ਹੋਰ।
ਕੀ ਨਾਮ ਹੈ ਜੀ?
ਸੁੱਚਾ ਸਿੰਘ।
ਸੁੱਚਾ ਜੀ, ਆਜ਼ਾਦ ਨਗਰ ਜਿਹੜਾ ਗੁਰਦੁਆਰਾ ਸਾਹਿਬ ਹੈ ਜੀ, ਇੱਕ ਮਾਮਲਾ ਆ ਰਿਹਾ ਹੈ ਗੁਰੂ ਦੀ ਹਾਜ਼ਰੀ ਵਿੱਚ ਜਿਹੜਾ ਲੜਾਈ ਝਗੜਾ, ਮਾਮਲਾ ਕੀ ਹੈ?
ਮਾਮਲਾ ਸੰਗਰਾਂਦ ਵਾਲੇ ਦਿਨ ਦਾ ਜੀ, ਮਤਲਬ ਉਹ ਮੈਨੂੰ ਅਹ, ਸੰਗਤ ਨੇ ਨਵਾਂ ਅਹ, ਮੁੱਖ ਸੇਵਾਦਾਰ ਚੁਣ ਲਿਆ ਸੀ। ਤੋ ਜੋ ਪੁਰਾਣਾ ਮੁੱਖ ਸੇਵਾਦਾਰ ਸੀ, ਉਹ ਆਣ ਕੇ ਆਪਣੇ ਜੋ ਜੋ ਮਹਾਰਾਜ ਦਾ ਅਹ, ਅਰਦਾਸ ਹੋ ਕੇ ਵਾਕ ਲੈ ਕੇ ਭਾਈ ਸਾਹਿਬ ਨੇ, ਜੋ ਜੋ ਪੁਰਾਣਾ ਅਹ, ਸੇਵਾਦਾਰ ਸੀ, ਉਹਨੇ ਆਣ ਕੇ ਆਪਣੇ ਵੀਹ ਪੱਚੀ ਬੰਦੇ ਲਿਆਂਦੇ ਸੀ ਨਾਲ ਸੀ, ਤੇ ਉਹ ਆਪਣੇ ਆਣ ਕੇ ਨਾਲ ਬੰਦੇ ਲੈ ਕੇ ਆਇਆ ਸੀ। ਤੇ ਉਹ ਕਹਿੰਦਾ ਵੀ ਉਹ ਜਦੋਂ ਮਤਲਬ ਵਾਕ ਤੋਂ ਬਾਅਦ, ਅਰਦਾਸ ਤੋਂ ਬਾਅਦ ਤੇ ਦੇਗ ਵਰਤਣ ਲੱਗੀ ਸੀ, ਉਹ ਕਹਿਣ ਲੱਗਾ ਵੀ ਆਪਣੇ ਮੈਂ ਆਪਣੇ ਅਨਾਊਂਸਮੈਂਟ ਕਰਨੀ ਹੈ। ਤੇ ਮੈਂ ਕਿਹਾ ਨਹੀਂ, ਅਹ ਮੇਰੇ ਮੇਰੇ ਬੰਦੇ, ਮੇਰਾ ਬੰਦਾ ਕਰੇਗਾ ਜੋ ਵੀ ਆ, ਵੀ ਸਾਡੇ ਬੰਦੇ ਕਰਨਗੇ ਜੋ ਮੈਂਬਰ ਦੇ ਨਵੇਂ ਬਣੇ, ਵੀ ਉਹ ਅਨਾਊਂਸਮੈਂਟ ਕਰਨਗੇ। ਕਹਿੰਦਾ ਨਹੀਂ, ਉਹਨੇ ਧੱਕੇ ਨਾਲ ਮੈਂ ਮੈਂ ਫੜ ਲਿਆ ਸਾਡੇ ਤੋਂ, ਤੇ ਉਦੋਂ ਉਹਦਾ ਬੇਟਾ ਆਇਆ, ਉਹਨੇ ਮੇਰੀ ਦਾੜ੍ਹੀ ਤੋਂ ਫੜ ਲਿਆ ਤੇ ਦਾੜ੍ਹੀ ਤੋਂ ਫੜ ਲਿਆ, ਆਣ ਕੇ ਮੈਨੂੰ ਧੱਕੇ ਧੁੱਕੇ ਮਾਰ ਕੇ ਪਰਾਂ ਕਰ ਦਿੱਤਾ, ਧੱਕੇ ਮਾਰ ਕੇ ਦਾੜ੍ਹੀ ਫ- ਫੜ ਕੇ ਦਾੜ੍ਹੀ ਪਿੱਛਾਂ ਲੈ ਗਏ। ਤੇ ਮੁੜ ਕੇ ਉਹਦੇ ਬੇਟੇ, ਹੋਰ ਦੂਜੇ ਬੇਟੇ ਆ ਗਏ, ਤੇ ਉਹਦਾ ਨਾਂ ਚੰਨਾ ਹੈ ਜਿਹਨੇ ਮੇਰੀ ਦਾੜ੍ਹੀ ਫੜੀ ਫ- ਬੇਟੇ ਨੇ। ਤੇ ਮੈਂ ਚਲੋ ਉਹਨਾਂ ਨੂੰ ਹੋਰ ਬੰਦੇ ਉਹਦੇ ਆ ਗਏ, ਤੇ ਮੇਰੀ ਪਤਨੀ ਵੀ ਉੱਥੇ ਸੀ, ਇੱਕ ਲੇਡੀ ਜੀ ਬੇ- ਬੇਅੰਤ ਕੌਰ, ਉਹਦਾ ਵੀ ਪਤੀ ਵੀ ਆਇਆ ਸੀ, ਲੜਕਾ ਵੀ, ਉਹਨੇ ਵੀ ਮੇਰੀ ਪਤਨੀ ਤੇ ਹਮਲਾ ਕਰ ਕਰ ਉੱਥੋਂ ਚੁੱਕ ਕੇ ਮਹਾਰਾਜਾ ਕੋਈ ਹਥਿਆਰ ਚੁੱਕ ਕੇ ਉਹਨੇ ਉਹ 'ਤੇ ਪ- ਅ- ਹਮਲਾ ਕਰਤਾ। ਬਾਕੀ ਬਾਹਰ ਮੇਰੇ ਬੇਟੇ ਤੇ ਹਮਲਾ ਕਰਤਾ ਉਹਨਾਂ ਦੇ, ਇਹਨਾਂ ਦੇ ਬੰਦਿਆਂ ਨੇ, ਜੋ ਮ- ਫਲਾਣਾ ਢਾਲੀ ਗੁਰਨਾਮ ਸਿੰਘ ਧਾਲੀਵਾਲ ਦੇ ਬੰਦਿਆਂ ਨੇ।
ਸਾਬਕਾ ਸਾਬਕਾ ਪ੍ਰਧਾਨ ਸੀ ਇਹ?
ਹਾਂ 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 ਹਾਂ, ਸਾਬਕਾ ਪ੍ਰਧਾਨ।
ਤੇ ਹੁਣ ਤੁਸੀਂ ਮੌਜੂਦਾ ਹੋ?
ਹਾਂ, ਮੈਂ ਮੌਜੂਦਾ।
ਕੀ ਕਹਿਣਾ ਚਾਹੁੰਦੇ ਹੋ ਕਿ ਗੁਰੂ ਦੀ ਹਾਜ਼ਰੀ ਵਿੱਚ ਜਾ ਕੇ ਇਦਾਂ ਦਾ ਕੰਮ ਕਰਨਾ ਇੱਕ ਗੁਰਸਿੱਖ ਨੂੰ ਅੱਛਾ ਨਾ?
ਹਾਂ ਹਾਂ, ਬ- ਬਹੁਤ ਗਲ- ਹਾਂ, ਬਹੁਤ ਗਲਤ ਕੀਤਾ ਉਹਨੇ, ਬਹੁਤ ਗਲਤ ਕੀਤਾ। ਜੋ ਬੰਦੇ ਲਿਆ ਕੇ ਨਾਲ ਗੰਡਾਸੀ ਅ, ਸੋਟੀਆਂ ਦੇ ਨਾਲ ਲਿਆ, ਹਾਂ, ਹਥਿਆਰ ਨਾਲ ਜੋ ਵੀ ਮਤਲਬ ਗੰਡਾਸੀਆਂ ਸੋਟੇ ਸੀ ਜਿਹੜੇ, ਤੇ ਉਹ ਲਿਆ ਕੇ ਮੇਰੇ ਬੇਟੇ ਤੇ ਵੀ ਹਮਲਾ ਕਰਨ ਲੱਗੇ ਸੀ।
ਹਥਿਆਰ ਵੀ ਨਾਲ ਲੈ ਕੇ ਆਏ ਸੀ?
ਬਾਕੀ ਏਦਾਂ ਵੀ ਸੰਗਤ ਨੇ ਬਚਾ ਲਿਆ ਸਾਨੂੰ। ਤੇ ਮਤਲਬ ਗਲਤ ਕੀਤਾ।
ਕਿੰਨੇ ਲੋਕ ਜ਼ਖਮੀ ਹੋਏ ਇਸ ਮਾਮਲੇ ਵਿੱਚ?
ਚਲ, ਜ਼ਖਮੀ ਸਾਨੂੰ ਸੰਗਤ ਨੇ ਬਚਾ ਲਿਆ, ਜ਼ਖਮੀ ਤਾਂ ਕੋਈ ਨਹੀਂ ਹੋਇਆ ਵੈਸੇ।
ਬਾਅਦ ਵਿੱਚ ਵੀ ਹੋਇਆ ਕੋਈ ਲੜਾਈ ਝਗੜਾ ਫਿਰ ਬਾਅਦ ਵਿੱਚ ਦੁਬਾਰਾ ਵੀ ਹੋਇਆ?
ਬਾਅਦ ਚ ਫਿਰ ਲੰਗਰ ਤੋਂ ਬਾ- ਮੁੜ ਕੇ ਅ, ਅੰਦਰ ਚਲੇ ਗਏ, ਫਿਰ ਉਹ ਗੰਡਾਸੀਆਂ ਸੋਟੇ ਲੈ ਕੇ ਆਏ ਬਾਹਰ ਅੰਦਰ ਜਿੱਥੇ ਲੰਗਰ ਅ, ਸੰਗਤ ਛਕਣ ਦੀ, ਉੱਥੇ ਫਿਰ ਮੇਰਾ ਬੇਟਾ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਮ- ਕਾਰਵਾਈ ਤਾਂ ਸਖਤ ਹੀ ਹੋਣੀ ਚਾਹੀਦੀ ਹੈ ਜੋ ਵੀ ਹੈ।
ਪੁਲਿਸ ਨੂੰ ਦੇ ਦਿੱਤੀ ਤੇ ਕੰਪਲੇਨ ਲਿਖਾ ਦਿੱਤੀ?
ਹਾਂ ਹਾਂ ਹਾਂ, ਪੁਲਿਸ ਕਹਿੰਦੀ ਪੜਤਾਲ ਕਰ ਰਹੇ ਹਾਂ ਅਸੀਂ।
ਕੀ ਕਹਿੰਦੀ ਪੁਲਿਸ, ਕੀ ਕਹਿੰਦੀ?
ਹਾਂਜੀ।
ਠੀਕ ਹੈ ਸਰ, ਇੱਕ ਆਜ਼ਾਦ ਨਗਰ ਦਾ ਮਾਮਲਾ ਕੀ ਹੈ ਜਿਹੜੇ ਗੁਰਦੁਆਰਾ ਸਾਹਿਬ ਦਾ?
ਆਜ਼ਾਦ ਨਗਰ ਦੇ ਵਿੱਚ ਨਾ ਪੰਦਰਾਂ ਬਾਰਾਂ ਚੌਵੀ ਨੂੰ ਸੰਗਰਾਂਦ ਦਾ ਦਿਹਾੜਾ ਸੀਗਾ। ਉੱਥੇ ਪਿਛਲਾ ਪ੍ਰਧਾਨ ਆਪਣਾ ਗੁਰਨਾਮ ਸਿੰਘ ਤੇ ਹੁਣ ਇਹਨਾਂ ਨੂੰ ਨਵਾਂ ਚੁਣਿਆ ਉੱਥੇ ਪ੍ਰਧਾਨ ਸਰਦਾਰ ਸੁੱਚਾ ਸਿੰਘ, ਦੋਏ ਇਕੱਠੇ ਹੋਏ ਸੀਗੇ।
ਸੰਗਤ ਨੇ।
ਜਿਹੜੇ ਪੁਰਾਣੇ ਪ੍ਰਧਾਨ ਸੀਗੇ, ਉਹ ਸਪੀਕਰ ਲੈ ਕੇ ਕੁਛ ਭਾਸ਼ਣ ਲੱਗੇ ਸੀ ਕਰਨ, ਉਹ ਕਿਤੇ ਦੂਜੀ ਪਾਰਟੀ ਦੇ ਉਦੋਂ ਸਪੀਕਰ ਸਪੂਕਰ ਫੋਨ ਕਰਕੇ ਉਹਨਾਂ ਦੀ ਤੂੰ ਤੂੰ ਮੈਂ ਮੈਂ ਆਪਸ ਵਿੱਚ ਹੋ ਗਈ। ਉਹਦੀ ਉਹਦੀ ਪੜਤਾਲ ਚੱਲ ਰਹੀ ਹੈ। ਬਿਆਨ ਵਗੈਰਾ ਹੋ ਗਏ ਪਾਰਟੀ ਦੇ, ਸੁੱਚਾ ਸਿੰਘ ਪਾਰਟੀ ਵਗੈਰਾ ਦੇ, ਤੇ ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਇਹਨਾਂ ਦੀ ਕਾਰਵਾਈ।
ਕੁਝ ਪਤਾ ਲੱਗਿਆ ਜੀ ਕਸੂਰ ਕਿਹਦਾ ਸੀ, ਕੀ ਮਾਮਲਾ, ਕਿਸ ਕਾਰਨ ਹੋਇਆ?
ਅਜੇ ਅਜੇ ਪੜਤਾਲ ਚੱਲ ਰਹੀ ਹੈ ਜੀ, ਅਜੇ ਕਰ ਰਹੇ ਹਾਂ ਜੀ, ਵੀਡੀਓ ਕੈਮਰੇ ਸਾਰੇ ਚੈੱਕ ਕਰ ਰਹੇ ਹਾਂ। ਜੋ ਵੀ ਆਉਣਗੇ ਤੱਥ ਉਹਦੇ ਮੁਤਾਬਕ ਇਹਨਾਂ ਤੇ ਕਾਰਵਾਈ ਅਮਲ ਲਿਆਂਦੀ ਜਾਊਗੀ।
ਠੀਕ।